ਮੌਜੂਦੀ ਟੀਕਾ ਲਾਉਣ ਕਰਕੇ ਹੋਈ ਆ ਟੀਕੇ ਬਹੁਤ ਜਿਆਦੇ ਵਿਗਦੇ ਆ ਜੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਸੀਂ ਜਾ ਕੇ ਐਸਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਆ ਵੀ ਆ ਕੇ ਵੀ 112 ਤੇ ਤਨੀ ਕਾਲ ਕਰੋ ਅਜੇ ਦੇ ਦੇ ਮੇਨੂੰ ਕਿਉਂ ਆਵਾਜ਼ ਨਹੀਂ ਜ਼ਿੰਦਾ ਤੇਰੇ ਬੰਦੇ ਮਨ ਜਾਣ ਕੇ ਉਨਾਂ ਸ਼ਗਮ ਕੀ ਦਸੀਏ ਤੁਹਾਨੂੰ ਸਰੰਜਾਂ ਤੱਕ ਘਰੇ ਸਪਲਾਈ ਹੋ ਰਹੀ ਆ ਜੀ ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ ਉਹਨੇ ਤੇ ਜੋਮੈਟੋ ਵਾਲੇ ਦੀ ਸਪਲ ਸਪਲਾਈ ਨਹੀਂ ਜਿੰਨੀ ਇੱਥੇ ਟੀਕੇ ਵਾਲੀ ਸਪਲਾਈ ਆ ਅਮਨ ਨਿਸ਼ਾਨ ਸਿੰਘ ਹੈ ਜੀ ਪਿੰਡ ਸ਼ਾਹਪੁਰ ਸਾਹਿਬ ਇਹਦੇ ਨੌਜਵਾਨ ਦੀ ਮੌਤ ਹੋਈ ਆ ਕੀ ਲਾਉਦਾ ਢੰਡਾ ਇਹ ਆਪਣੇ ਪਰਿਵਾਰ ਦੇ ਵਿੱਚ ਮੇਰਾ ਭਰਾ ਹੀ ਲੱਗਦਾ ਸੀ ਕਿਵੇਂ ਮੌਤ ਹੋਈ ਇਹਦੀ ਮੌਤ ਜੀ ਦੀ ਟੀਕਾ ਲਾਉਣ ਕਰਕੇ ਹੋਈ ਆ ਕੀ ਬਹੁਤ ਜਿਆਦਾ ਵਿਗਦੇ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ ਆ ਨਸ਼ੇ ਬੰਦ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਨਸ਼ੇ ਬੰਦ ਹੋ ਰਹੇ ਆ ਗਰਾਊਂਡ ਲੈਵਲ ਤੇ ਇੰਨਾ ਕੁ ਜ਼ਿਆਦਾ ਨਸ਼ਾ ਵਿਗਦਾ ਪਿਆ ਵਾ ਜੀ ਬੱਚਿਆਂ ਨੂੰ ਦੁੱਧ ਤੇ ਭਵੇਂ ਨਾ ਨਾ ਕੋ ਪਿਆ ਜਾਵੇ ਟੀਕੇ ਲਾਉਂਦੇ ਆ ਜੀ ਟੀਕੇ ਘਰੋ ਘਰੀ ਸਪਲਾਈ ਮਿਲਦੀ ਹੈ ਟੀਕਿਆਂ ਦੀ ਜਿਹੜੀ ਸਿਰੰਜਾਂ ਤੱਕ ਨਾਲ ਸਪਲਾਈ ਮਿਲਦੀ ਹੈ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਸਿਰੰਜਾਂ ਵੀ ਉੱਥੇ ਹੋਣੀਆਂ ਸਭ ਕੁਝ ਇੱਥੇ ਚੱਲਦਾ ਜੇ ਕਿ ਇਹਨੂੰ ਅਸੀਂ ਰੋਕਦੇ ਹਾਂ ਕੋਈ ਗੱਲ ਕਰਦਾ ਉਹਨਾਂ ਦੀਆਂ ਮਾਵਾਂ ਉਹਨਾਂ ਦੇ ਪਰਿਵਾਰ ਸਭ ਨੂੰ ਵੱਧ ਘੱਟ ਮਾੜਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਹੀਂ ਜਾ ਕੇ ਐਸ ਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਵੀ ਆਗੇ ਤੇ 112 ਤੇ ਤੀਂ ਕਾਲ ਕਰੋ ਕੋਈ ਸਾਡੀ ਸੁਣਵਾਈ ਨਹੀਂ ਇਥੇ ਨਸ਼ਾ ਬੰਦ ਕੀਤਾ ਜਾਵੇ ਇਹ ਇੱਕ ਮਰਿਆ ਪਾਸੇ ਪੁਲਿਸ کہہ ਰਹੀ ਆ ਕਿ ਨਸ਼ਾ ਵੇਚਣ ਵਾਲੇ ਦਾ ਸਾਨੂੰ ਨਾਮ ਦੱਸਿਆ ਜਾਵੇ ਤੁਹਾਡਾ ਨਾਮ ਗੁੱਪਤ ਰੱਖਿਆ ਜਾਵੇਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ ਪੁਲਿਸ ਨੇ ਕਦੀ ਫੰਗਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕਦੀ ਕਦੀ ਇਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ ਇਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ ਉਹ ਫੇਰ ਆਗੇ ਲੱਗੇ ਉੱਥੇ ਵੀ ਨਸ਼ਾ ਉਹ ਕਿਤੇ ਅਤੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਹੈ ਤੇ ਇੱਥੇ ਆਗੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਹੈ ਜੀ ਨਸ਼ਾ ਤੁਹਾਡੇ ਪੱਡੇ ਲੱਗਦਾ ਨਸ਼ਾ ਕੀ ਦਸੀਏ ਤੁਹਾਨੂੰ ਸਰਿੰਜਾਂ ਤੱਕ ਕਰੇ ਸਪਲਾਈ ਹੋ ਰਹੀ ਹੈ ਜੀ ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ ਉਹਨੇ ਤੇ ਜੋਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕੇ ਵਾਲੀ ਸਪਲਾਈ ਹੈ ਫੋਨ ਕਰਦੇ ਆ ਸਾਰੀ ਘਰੇ ਟੀਕੇ ਤੱਕ ਦੇ ਗਏ ਜਾਂਦੇ ਆ ਕੀ ਮੰਗ ਕੀ ਕਰਦੇ ਆ ਮੰਗੇ ਹੱਥ ਜੋੜ ਕੇ ਕਰਦੇ ਆ ਜੀ ਇਹ ਤਾਂ ਇੱਕ ਮਰਿਆ ਵਾ ਪਰ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਆ ਉਹ ਲੱਗ ਚੁੱਕੇ ਨਸ਼ੇ ਦੇ ਹੱਥ ਜੋੜ ਕੇ ਬੇਨਤੀ ਇਹ ਵੀ ਜ ਇੱਕ ਮਰਿਆ ਸਾਡਾ ਬਾਕੀ ਦੇ ਬਚ ਜਾਣ ਬਾਕੀਆਂ ਨੂੰ ਬਚਾਇਆ ਜਾਵੇ ਟੀਕੇ ਨੂੰ ਬੰਦ ਕੀਤਾ ਜਾਵੇ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਆਲੋਦੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਸ਼ੋਸ਼ੇ ਛੱਡੇ ਆ ਜੀ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੋਈ ਵੀ ਕੰਮ ਨਹੀਂ ਨਸ਼ਾ ਜਿਹੜਾ ਵਾ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਾ ਵਾ ਪਹਿਲਾਂ ਲੋਕ ਲਾਂਬਲੀ ਬਿੰਡਾਈਆਂ ਲੈ ਕੇ ਆਉਂਦੇ ਸੀ ਹੁਣ ਘਰ-ਘਰ ਸਪਲਾਈ ਚਲਦੀ ਪਈ ਹੈ ਜੀ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਤੌਰ ਤੇ ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਤੇ ਬਹੁਤ ਮਿਹਰਬਾਨੀ ਹੈ ਜੀ ਇਹ ਜੀ ਮੇਰਾ ਪਤੀ ਜਾ ਵਾ ਕਿਵੇਂ ਮੌਤ ਹੋਈ ਹੈ ਕਿਹਦੀ ਟੀਕਾ ਲਾ ਕੇ ਮੌਤ ਹੋਈ ਹੈ ਜੀ ਕਿੰਨਾ ਨਸ਼ਾ ਸਾਡੇ ਪਿੰਡ ਵਿਗਦਾ ਨਸ਼ਾ ਸਾਡੇ ਪਿੰਡ ਇੰਨਾ ਵਿਗਦਾ ਜੀ ਬਹੁਤ ਹੀ ਜ਼ਿਆਦਾ ਘਰੋ ਘਰ ਆ ਕੇ ਸਰਿੰਜਾਂ ਟੀਕੇ ਸਾਰਾ ਕੁਝ ਦੇਈ ਜਾਂਦੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਜੀ ਨਹੀਂ ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ ਸਗੋਂ ਜ਼ਿਆਦਾ ਵਧਿਆ ਹੈ ਅੱਲੇ ਨਾਲੋਂ ਜ਼ਿਆਦਾ ਵਿਗਦਾ ਹਾਂ ਬਹੁਤ ਜ਼ਿਆਦਾ ਵਿਗਦਾ ਜੀ ਸੱਚੇ ਪਾਸਾ ਕਿਰਪਾ ਕਰੇ ਮਹਾਰਾਜ ਇਹਦੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ ਇਹਦੇ ਕੰਟਰੋਲ ਕੀਤਾ ਜਾਵੇ ਪੁਲਿਸ ਫੜਦੀ ਨਹੀਂ ਕਿਸੇ ਦੀ ਨਹੀਂ ਜੀ ਪੁਲਿਸ ਕੋਈ ਨਹੀਂ ਫੜਦੀ ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ